ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ, ਦੋਨੇ ਸੂਏ ਸਵਾਏ ਆ। ਇੱਕ ਤਾਂ ਵੀਰੇ ਗਰਮੀਆਂ ਦਾ ਤੋਹਫਾ, ਦੁੱਧ ਪਿਆਊ ਮੱਝਾਂ ਵਰਗਾ। ਦੋ ਨੰਬਰ ਵੱਡੀ ਵੈੜ ਆ ਐਚ ਐਫ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਵੀਰੇ, ਦੋ ਨਾਗ ਆ ਜੀ ਅੱਜ।
ਹਾਂ ਵੀਰੇ, ਦੋ ਦਾ।
ਜਿਹੜੀ ਪਰਸੋਂ ਵੀਡੀਓ ਪਾਈ ਸੀ ਵਹਿ ਜੀ ਉਹ?
ਹਾਂਜੀ ਵੀਰੇ, ਬਹਿ ਗਈਆਂ ਮੈਡਮ।
ਠੀਕ ਆ। ਆ ਜਿਹੜਾ ਗਰਮੀਆਂ ਦਾ ਤੋਹਫਾ ਲਈ ਫਿਰਦਾ ਵੀਰੇ, ਸੂਆ ਕਿੰਨਵਾਂ?
ਇਹ ਵੀਰੇ ਸੂਆ ਮਾਲਕ ਨੇ ਦੂਜਾ ਸੂਆ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈ ਆ।
ਵੱਡੀ ਵੱਡੀ ਫੁੱਲ ਜੀ।
ਹਾਂ, ਵੱਡੀ ਬਹੁਤ ਆ, ਬਾਕੀ ਸੀਲ ਸਾਊ ਇੰਨੀ ਕਰਮ ਵਾਲੀ।
ਠੀਕ ਆ।
ਸੁਬਾਹ ਹੀ ਸੂਈ ਆ ਵਧੀਆ, ਮੰਨ ਕੇ ਚੱਲੋ ਦੋ ਢਾਈ ਦੇ ਟਾਈਮ ਤੇ, ਲਗਭਗ ਦੋ ਢਾਈ ਦਾ ਟਾਈਮ ਸੀਗਾ, ਜੇਰ ਪੈ ਗਈ ਆ।
ਠੀਕ ਆ। ਜੀਰੋ ਡਨ ਆ ਜੀ।
ਹਾਂ, ਜੇਰ ਡਨ ਆ। ਤੇ ਮਗਰ ਵੀਰੇ ਆ ਗਿਆ ਮਿਲਕਾ ਬਾਦਸ਼ਾਹ।
ਬੱਚਾ ਕੀ ਦਿੱਤਾ ਜੀ? ਆ ਜਿਹੜਾ ਬੈਠਾ ਜੀ?
ਆਹ ਡੱਬਾ ਬੱਛਾ ਵੀਰੇ ਇਹਦਾ ਹੀ ਆ।
ਬਾਹਲਾ ਚੰਗਾ ਟੀਕਾ ਲੱਗਿਆ ਜੀ।
ਠੀਕ ਆ, ਬਹੁਤ ਚੰਗਾ ਲੱਗਾ, ਕਮਾਲ ਹੀ ਕੀਤੀ।
ਜੇ ਕਿਤੇ ਵੱਛੀ ਹੁੰਦੀ ਧੰਨ ਧੰਨ ਕਰਾ ਦੇਣੀ ਸੀਗੀ।
ਚਲੋ ਵੀਰੇ।
ਤੇ ਕਿੰਨਾ ਕੱਢਿਆ ਵੀਰੇ ਬੋਲਾ?
ਬਾਈ ਥੱਲੇ ਚੰਗਾ ਗਏ ਆ, ਢਾਈ ਕਿਲੋ ਚੋਇਆ।
ਥੱਲੇ ਜੰਗਾ ਕੇ ਉਸ ਅੱਧਾ ਪੌਣਾ ਕਿਲੋ ਬੱਚਾ ਪੀ ਗਿਆ ਉਹ, ਕਿਲੋ ਰੱਖ ਲਓ।
ਹਾਂਜੀ। ਹਾਂ ਹਾਂ
ਠੀਕ ਆ। ਕਿੰਨਾ ਪਿਆ ਜੂ ਕਰਮ ਵਾਲੀ?
ਵੀਰੇ, ਉਹਨਾਂ ਨੇ ਸੋਲਾਂ ਸਤਾਰਾਂ ਲੀਟਰ ਦੱਸਿਆ ਵੀ ਅਸੀਂ ਨਾਰਮਲ ਜੇ ਸੇਵਾ ਦਾ ਚੋਇਆ।
ਠੀਕ ਆ।
ਹਾਂ, ਥਣਾਂ ਦੀ ਵੀਰੇ ਗਾਰੰਟੀ, ਬਾਕੀ ਭੂਰ ਛਿੱਟੇ ਦੀ ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ।
ਥਣਾਂ ਦੀ ਗਾਰੰਟੀ ਆ? ਠੀਕ ਆ, ਆਪਾਂ ਚੈੱਕ ਹੀ ਕਰਾ ਦਾਂਗੇ।
ਬਾਹਲੀ ਠੰਡੀ ਬੈੜ ਆ ਯਾਰ ਵੀਰੇ, ਬੱਚਾ ਛੱਡ ਚ ਨਾ ਛੱਡ।
ਇੰਨੀ ਠੀਕ,
ਕਈ ਵੀਰ ਕਹਿ ਦਿੰਦੇ ਆ ਕ੍ਰੋਸ ਗਾਂ ਯਾਰ ਗਰਮ ਨਿਕਲ ਜਾਂਦੀ ਆ, ਭੋਰਾ ਵੀ ਨਹੀਂ ਯਾਰ ਬੈੜ ਨੇ ਕੰਨ ਵੀ ਨਹੀਂ ਹਿਲਾਇਆ।
ਹਾਂ, ਗਰਮ ਨਾ ਨਿਕਲ ਜੇ, ਜਿਵੇਂ ਮਰਜ਼ੀ ਕੋਈ ਕਰੀ ਜਾਵੇ, ਬੈਠਾ ਰਵੇ, ਨਿਆਣਾ ਪਾਉਣਾ ਪਾਲੇ।
ਨਹੀਂ ਵੀਰੇ, ਮੈਂ ਤਾਂ ਸੁਬਾਹ ਪਾਇਆ ਵੀ ਨਹੀਂ, ਜੇ ਉਹ ਪਾਉਣਾ ਤਾਂ ਪਵਾ ਵੀ ਲਊਗੀ।
ਅੱਛਾ, ਪਾਇਆ ਨਹੀਂ, ਬਿਨਾਂ ਨਿਆਣੇ ਤੋਂ ਬਹਿ ਗਿਆ।
ਨਹੀਂ ਆਈ ਝੋਲੀ ਯਾਰ, ਮੈਂ ਤਾਂ ਬੱਚਾ ਵੀ ਨਹੀਂ ਮੂੰਹ ਥੱਲੇ ਲਾਇਆ।
ਅੱਛਾ, ਇੰਨੀ ਠੰਡੀ ਆ।
ਬਾਹਲੀ ਠੰਡੀ ਯਾਰ, ਇਹ ਤਾਂ ਅਮਰੀਕਨ ਗਾਂ ਤੋਂ ਵੀ ਸੁੱਖ ਨਾਲ ਟੱਪੀ ਪਈ।
ਠੀਕ ਹੈ। ਲਓ ਜੀ,
ਬਸ ਪਤਾ
ਲਓ ਜੀ।
ਧਾਰ ਬਹੁਤ ਸੋਹਣੀ ਆ ਬਾਈ।
ਹੂੰ, ਓਕੇ।
ਥੋੜੀ ਜਿਹੀ ਨਾ ਜੇ ਭਾਲ ਆ ਮਾੜੀ ਥਣਾਂ ਨੂੰ ਇੱਕ ਸਾਈਡ ਨੂੰ, ਤੇ ਥੋੜਾ ਦੁੱਖ ਜਿਹਾ ਮੰਨਦੀ ਆ।
ਠੀਕ ਆ। ਭਲਦਾ ਕਰਦੀ ਆ ਥੋੜਾ ਜਿਹਾ।
ਲੈ
ਚਵਾਈ ਦੀ ਇੱਕ ਨੰਬਰ ਆ ਜੀ।
ਬਹੁਤ ਸੋਹਣਾ ਚੋਣ ਲੱਗਾ ਯਾਰ ਬਾਈ, ਐ ਨੀ ਗਾ ਵੀ
ਬਾਕੀ ਆਪਾਂ ਬੱਚਾ ਵੀ ਨਹੀਂ ਛੱਡਿਆ ਵੀਰੇ, ਕੋਈ ਨਿਆਣਾ ਨਹੀਂ ਪਾਇਆ।
ਬਰਾੜਾ ਮਾੜਾ ਨੇੜੇ ਹੋ ਕੇ ਥਣਾਂ ਤੇ ਕੈਮਰਾ ਮਾਰ ਦੇ ਇੱਧਰ ਦੀ।
ਲਓ ਜੀ, ਲਓ ਜੀ, ਕਰੋ ਚੈੱਕ।
ਥਾਣ ਥੁਣ ਬਹੁਤ ਸੋਹਣਾ, ਮੁੱਠੀ ਚਵਾਈ ਵਾਲਾ ਥਾਣ ਐ ਨੂੰ ਹੋ ਕੇ ਦਿਖਾ ਦੇ ਇੱਧਰ ਦੀ ਮੂੰਹ ਦੀ।
ਪੂਰਾ ਟੌਪ ਦਾ ਥਣ ਲੱਗਿਆ ਵਾ। ਠੀਕ ਹੈ, ਲਓ ਜੀ,
ਪੂਰਾ ਥਣ ਵਧੀਆ ਐ, ਪੀੜੀ ਦੇ ਪਾਵੇਂ ਵਾਂਗੂ ਪਿਆ ਕੱਲਾ ਕੱਲਾ ਥਣ।
ਲਓ ਜੀ, ਕਰੋ ਚੈੱਕ।
ਐ ਇੱਧਰ ਮੂੰਹ ਤੇ ਵਿਖਾ
ਠੀਕ ਹੈ ਜੀ। ਜਿਹੜੇ ਰੁਪਈਏ ਲੈਣੇ ਆ ਵੀਰੇ ਉਹੀ ਦੱਸੀ, ਜਾਇਜ਼ ਜਮਾ ਫਿਕਸ।
ਵੀਰੇ। ਜਦੋਂ ਜਾਈਦਾ ਆਪ ਲੈਣ, ਜ਼ਿਮੀਂਦਾਰ ਭਰਾ ਤਾਂ ਉਹ ਵੀ ਤਾਂ ਸੱਤਰ ਹੀ ਮੰਗ ਲੈਂਦੇ ਆ, ਠੀਕ ਆ, ਆਪਾਂ ਮੁੱਲ ਦਾ ਪੈਂਹਠ ਕਰਾਂਗੇ, ਸੱਠ ਚੋਂ ਮਾਨਤਾਨ ਕਰਾਂਗੇ ਹਜ਼ਾਰ ਖੰਡ ਦਾ।
ਹਾਂਜੀ, ਹਾਂ, ਹੂੰ ਹਜ਼ਾਰ ਖੰਡ ਦਾ, ਯਾਨੀ ਉਨਾਹਠ ਹਜ਼ਾਰ ਦੀ ਬਾਈ ਕਹਿੰਦਾ ਗਾਂ ਦੇ ਦਾਂਗੇ, ਸੱਠ ਹਜ਼ਾਰ ਚੋਂ ਹਜ਼ਾਰ ਖੰਡ ਦਾ ਮਾਣ ਤਾਣ ਹੋ ਜੂ।
ਹਾਂਜੀ। ਬਾਕੀ ਵੀਰੇ ਜਿਹੜੇ ਭੈਣ ਭਰਾ ਨੇ ਵੀ ਮੈਂ ਤੇ ਪੈਸੇ ਲਾਉਣਾ ਐ, ਸਮਝ ਲਓ ਮੇਰੇ ਘਰੇ ਮੱਝ ਹੀ ਆ ਗਈ। ਸੋਲਾਂ ਕਿਲੋ ਦਾ ਬਾਹਲਾ ਕਹਿੰਦਾ ਨਹੀਂ, ਮੌਜ ਨਾਲ ਚਵਾ ਦੂਗੀ। ਕੱਦ ਬੇਲ ਵੱਛੀ ਦਾ ਬਹੁਤ ਆ, ਵਜਨ ਬਹੁਤ ਆ।
ਸੋਲਾਂ ਕਿਲੋ ਵਾਲੀ ਮੱਝ ਤਿੰਨ ਲੱਖ ਦੀ ਆਊਗੀ ਜੇ ਲੈਣ ਜਾਵਾਂਗੇ।
ਹਾਂ,
ਤੇ ਇਹ ਤੁਹਾਨੂੰ ਜਿਹਦਾ ਬਜਟ ਥੋੜਾ, ਚਲੋ ਜਿਹਨੇ ਮੱਝ ਲੈਣੀ ਆ ਉਹ ਵੱਖਰੀ ਗੱਲ ਆ, ਜਿਹਦਾ ਬਜਟ ਥੋੜਾ ਤੋਹਫਾ ਹੀ ਆ ਉਹਦੇ ਵਾਸਤੇ।
ਬਾਕੀ ਵੀਰੇ ਟਾਈਮ ਸੁਬਾਹ ਦਾ, ਬਾਕੀ ਹੁਣ ਆਪਣੀ ਚੋਈ ਵੀ ਆ, ਮੰਨ ਕੇ ਚਲੋ ਯਾਰ ਲੇਟ ਹੀ ਹੋ ਗਿਆ, ਮੰਨ ਮੰਨ ਕੇ ਸਾਢੇ ਕੁ ਛੇ ਦਾ ਟਾਈਮ ਸੀਗਾ ਚੋਈ ਦਾ।
ਕਿੰਨੇ ਕੁ ਵਜੇ ਚੋਈ ਸੀਗੀ ਜੀ? ਠੀਕ ਆ, ਸਾਢੇ ਕੁ ਛੇ ਦਾ, ਤੇ ਹੁਣ ਸਵਾ ਕੁ ਨੌ ਵੱਜ ਗਏ ਹੋ ਗਿਆ ਜੀ।
ਲੈ ਠੰਡੀ ਬਹੁਤ ਆ, ਇਹਨਾਂ ਇਹ ਨਹੀਂ ਗਾ ਵੀ ਕੰਨ ਹਿਲਾ ਜੂ ਜਾਂ ਪੂਛ ਹਿਲਾ ਜੂਗੀ।
ਠੀਕ ਆ, ਠੀਕ ਆ। ਦੋ ਨੰਬਰ ਜਿਹੜੀ ਡੱਬੀ ਵੈੜ ਆ ਵੀਰੇ, ਇਹ ਸੂਆ ਕਿੰਨਵਾਂ,
ਇਹ ਦੂਜਾ ਜਾਂ ਤੀਜਾ ਬਾਈ ਹੋਊ, ਇੱਥੇ ਜੀ ਆ ਬਸ।
ਕਦੋਂ ਸੂਈ ਹੈ ਜੀ?
ਇਹ ਸੂਈ ਆ ਵੀਰੇ ਪਰਸੋਂ ਸ਼ਾਮ ਦੀ, ਮਗਰ ਵੱਛੀ ਆ ਵੀਰੇ ਬਹੁਤ ਚੰਗੀ।
ਬੱਚਾ ਕੀ ਹੈ ਜੀ? ਬੱਚੀ ਦਿਖਾ ਦਿੰਨੇ, ਬੱਚੀ ਚੰਗੀ ਹੈ।
ਮਾੜਾ ਮਾਰਦੇ ਕੈਮਰਾ ਵੱਛੀ ਤੇ,
ਲਓ ਜੀ ਚੈੱਕ ਕਰੋ, ਪ੍ਰਿੰਟ ਬੱਚੀ ਦਾ ਪੂਰਾ ਚੰਗਾ ਆ, ਟੌਪ ਦਾ ਪ੍ਰਿੰਟ ਦੇਖ ਸਕਦੇ ਹੋ ਤੁਸੀਂ।
ਕੁਆਲਿਟੀ ਵੱਛੀ ਦੀ ਬਹੁਤ ਆ। ਥੋੜੀ ਨਾ ਬਾਈ ਵਹਿੜ ਨੂੰ ਭਲ ਜ਼ਿਆਦੇ ਸੀਗੀ ਬਾਈ, ਚੋਈ ਹਜੇ ਦੋ ਮੰਨ ਕੇ ਚੱਲ ਵੀ ਜਾਗਣਾ ਹੀ ਚਵਾਈ ਹੁੰਦੀ ਹੈ।
ਹੂੰ
ਮੈਂ ਅਗਲੇ ਥਣਾਂ ਦੀ ਵੀ ਥਣ ਹੈਗਾ ਇਹਦਾ ਡੇਢ ਇੰਚੀ ਦਾ, ਆਪਾਂ ਦੱਸ ਕੇ ਦਵਾਂਗੇ ਹਨਾ ਬਈ।
ਹੂੰ ਭਾਲ ਪਾਈ ਫਿਰਦਾ।
ਆਹ ਦੇਖੋ ਹਜੇ ਭਾਲ ਆ ਵਹਿੜ ਨੂੰ, ਆਹ ਥਣ ਖਿੱਚਿਆ ਵਾ ਭਾਲ ਚ, ਕਿਉਂਕਿ ਜਿਹਨੇ ਵੇੜ ਵਾਲੇ ਮਸ਼ੀਨ ਆ ਚੋਣੀ ਉਹ ਪਾਉਂਦੀ ਡੜ ਮੁੱਬਗਣ ਮਸ਼ੀਨ ਤੋਂ ਖਿੱਚ ਹੀ ਲੈਣਾ ਹੁੰਦਾ।
ਹਾਂ ਭਾਲ ਆ ਜੀ। ਠੀਕ ਆ, ਨਿਕ ਮਸ਼ੀਨ ਨੇ ਦੁੱਧ ਖਿੱਚ ਹੀ ਲੈਣਾ ਹੁੰਦਾ।
ਹਾਂ ਸਹੀ ਮਨੇ ਚਵਾਈ ਵਾਲਾ ਮਸ਼ੀਨਾਂ ਵਾਲਾ ਥਣ, ਉਹ ਆਹ ਮੂਹਰਲੇ ਥਾਣਾ ਮੁੱਠੀ ਚ ਆਉਂਦੇ ਆ ਵੀ, ਮਗਲੇ ਥਣ ਦੋ ਵੀ ਹੱਥ ਦੂਜਾ ਜੱਗ ਨਾਲ ਚੋਣੇ ਪੈਂਦੇ ਆ।
ਠੀਕ ਆ, ਥੋੜਾ ਜਿਹਾ ਹਜੇ ਹੈਗਾ ਦਿੱਕਤ।
ਹਾਂ ਬਈ ਭਾਲ ਹੈਗੀ ਆ ਥੋੜੀ ਜਿਹੀ, ਉਹ ਤਾਂ ਪੇਠਾ ਪੂਠਾ ਪਾਈ ਇਹਨਾਂ ਨੂੰ ਮੈਂ।
ਠੀਕ ਆ, ਠੀਕ ਆ, ਭਾਲ ਭੁੱਲ ਹੈਗੀ ਫੇਰ ਨਿਕਲ ਆਊ ਸੋਹਣਾ ਥਣ।
ਹਾਂ ਲੈ ਉਹ ਤਾਂ ਪੋਲਾ ਲੇਵਾ ਬੋਲਾ ਯਾਰ ਬਈ ਨੌ ਲੀਟਰ ਹੁਣ ਚੋ ਲਿਆ, ਸਾਫ਼ ਕਰੀ ਜਾਂਦੇ ਹੁਣ ਜਮਾ ਬਈ ਡਾਕਟਰ ਤੱਕ
ਕਿੰਨਾ ਬੋਲਾ ਤਿਆਰ ਆ ਜੀ? ਠੀਕ ਆ, ਸਾਫ਼ ਕਰੀ ਜਾਂਦੇ। ਕਿੰਨਾ ਪਿਆ ਜੂ ਕਰਮ ਵਾਲੀ?
ਬਈ ਸਤਾਰਾਂ ਅਠਾਰਾਂ ਲੀਟਰ ਬਰੀਡ ਵਾਲੀ ਵਹਿੜ ਆ, ਕੋਈ ਬਾਹਲਾ ਨਹੀਂ ਹੈਗਾ ਇਹਨੂੰ।
ਵੱਡੀ ਆ ਵੈੜ,
ਹਾਂ ਬਾਕੀ ਵਹਿੜ ਵੱਡੀ ਆ, ਬਾਕੀ ਬੱਚਾ ਵੇਖ ਕਿੰਨਾ ਚੰਗਾ, ਮਾਰੀ ਕੈਮਰਾ ਬੱਚੇ ਤੇ, ਕੁਆਲਿਟੀ ਬਹੁਤ ਚੰਗਾ, ਟੀਕਾ ਬਹੁਤ ਲੱਗਿਆ ਵਧੀਆ।
ਬੱਚਾ ਪੂਰਾ ਟੌਪ ਦਾ, ਕੁਆਲਿਟੀ ਬਹੁਤ ਆ। ਬਾਕੀ ਕਿਸੇ ਨੇ ਚੰਗਾ ਸੀਮਨ ਲਵਾਇਆ ਸੀਗਾ।
ਹਾਂ ਕੰਨ ਕੁੰਨ ਬਹੁਤ ਸੋਹਣਾ ਬੱਚੀ ਦੇ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦਾ ਮਾਲ ਖਰੀਦਿਆ ਬਾਈ ਹੈ ਜੀ। ਬੱਚਾ ਮਗਰ ਆ ਗਿਆ ਜੀ, ਬੱਚੀ ਪੂਰੀ ਟੌਪ ਦੀ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਥਣ, ਫੋੜ ਛੰਗ ਭੋਰਾ ਵੀ ਨਹੀਂ, ਕੱਦ ਵਜਨ ਦੀ ਪੂਰੀ ਚੰਗੀ ਹੈ।
ਆ ਜਾ ਪੁੱਤ।
ਬਾਈ ਦੱਸਦਾ ਕਿ ਥੋੜੀ ਜਿਹੀ ਭਾਲ ਆ, ਤਾਂ ਕਰਕੇ ਮਗਰਲੇ ਥਣ ਫੜਨ ਚ ਥੋੜੇ ਜਿਹੇ ਮੰਨ ਲਓ ਜੱਗ ਨਾਲ ਝੋਨੇ ਪੈਂਦੇ ਆ। ਜਦੋਂ ਭਾਲ ਭੁੱਲ ਲੈ ਗਈ ਫਿਰ ਤਾਂ ਸੋਹਣਾ ਥਣ ਕੱਢੇ ਹੋਣਾ ਥਣ, ਆਪਾਂ ਤੁਹਾਨੂੰ ਚੈੱਕ ਵੀ ਕਰਾ ਦਿੰਦੇ।
ਬਾਕੀ ਯਾਰ ਵੀਰੇ ਗੱਲ ਸੁਣ ਲਾ, ਹੁਣ ਸੌ ਚੋਂ ਸੱਠ ਪਰਸੈਂਟ ਮਸ਼ੀਨਾਂ ਹੁਣ ਆਪਣੇ ਜ਼ਿਮੀਂਦਾਰਾਂ ਦੇ ਘਰੇ ਬਈ, ਜਿਹੜੇ ਜਿਹੜੇ ਭਰਾ ਨੇ ਯਾਰ ਮਸ਼ੀਨ ਨਾਲ ਚਵਾਈ ਕਰਨੀ ਆ ਉਹਨੂੰ ਬੈਡ ਮਾੜੀ ਨਾ ਇਹ ਲੇਵੇ ਨੂੰ ਮਟੈਟਸ ਆਵੇ, ਕਿਉਂਕਿ ਨਾਰਮਲ ਥਣ ਮੀਡੀਅਮ ਨਾ ਕੋਈ ਥਣ ਵੱਢਣ ਦਾ ਡਰ ਆ।
ਹਾਂਜੀ ਹਾਂ, ਮਸ਼ੀਨਾਂ ਵੀਰੇ, ਮਸ਼ੀਨਾਂ, ਮਸ਼ੀਨ ਨੂੰ ਕੋਈ ਦਿੱਕਤ ਨਹੀਂ। ਹੂੰ ਠੀਕ ਆ। ਹੂੰ
ਲੋਕ ਕਈ ਹੁਣ ਮੰਡੀਆਂ ਤੇ ਲੈਂਦੇ ਆ ਫਾਰਮ ਵਾਲੇ, ਏਡੇ ਏਡੇ ਥਣ ਵਾਲੀਆਂ ਲੈਂਦੇ ਆ ਚਿੱਚੜ ਜਿਹੇ।
ਉਹ ਛੋਟਾ ਥਾਂ ਨਹੀਂ ਲੈਂਦੇ ਆ ਜਮਾ।
ਹਾਂ ਜਮੀ ਬਰੀਕ ਥਣ ਲੈਂਦੇ ਆ ਵੀ ਜਿਹੜੀ ਮਸ਼ੀਨ ਹੀ ਚੜੇ ਮੜੀ ਜੀ।
ਹਾਂ, ਮਸ਼ੀਨ ਹੀ ਚੜੇ ਬਸ। ਠੀਕ ਆ, ਠੀਕ ਆ।
ਹਾਂ ਐਂ ਹੁੰਦਾ ਬਈ ਜ਼ਿਮੀਂਦਾਰ ਨੇ ਚੋਣੀ ਤੇ ਹੱਥੀ ਹਨਾ, ਉਹਨੂੰ ਥੋੜੀ ਜਿਹੀ ਭਾਲ ਕਰਕੇ ਦਿੱਕਤ ਆ ਜਾਂਦੀ।
ਹਾਂਜੀ,
ਦੋ ਚਾਰ ਕੁ ਦਿਨ ਦੀ ਗੱਲ ਆ, ਬਾਹਲੀ ਨਹੀਂ। ਟੀਕਾ ਲੱਗ ਜੇ ਤਾਂ ਬਾਈ ਭਾਲ ਦਾ ਕਿ ਘੰਟੇ ਚ ਲਾ ਦਗੇ, ਪਰ ਟੀਕੇ ਨਾਲ ਪਸ਼ੂ ਬੋਲੋਂ ਜਾਂਦਾ।
ਉਹ ਦੁੱਧ ਸੁੱਕ ਜਾਂਦਾ।
ਮੈਂ ਨਾਰਮਲ ਸੇਵਾ ਮੰਨ ਕੇ ਪੇਠਾ ਪੂਠਾ ਹੀ ਪਾਉਣਾ ਹਜੇ ਇਹਨੂੰ।
ਠੀਕ ਆ, ਉਹ ਲੈ ਜਾਣੀ ਆ ਬਈ, ਇਹ ਤਾਂ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਗੀ।
ਹਾਂਜੀ
ਤੇ ਇਹਦੀ ਜਾਇਜ਼ ਜੀ ਡਿਮਾਂਡ ਜੀ?
ਵੀਰੇ ਭਾਅ ਚ ਵੈੜ ਦੇ ਦੂੰਗਾ, ਕਿਸੇ ਨੇ ਆ ਭਾ ਦੇਣਾ।
ਹਾਂ,
ਮੁੱਲ ਮੁੱਲ ਕਰਾਉਣ ਸੱਠ ਕਰਾ ਲਓ, ਬਾਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਵੈੜ ਦੇ ਦੂੰਗਾ।
ਆਫਰ ਹੀ ਆ।
ਆਫਰ ਹੀ ਆ।
ਠੀਕ ਆ, ਪਚਵੰਜਾ ਹਜ਼ਾਰ ਦੀ
ਹਾਂ, ਮਗਰ ਵੱਛੀ ਬਾਈ ਅੱਜ ਦਸ ਹਜ਼ਾਰ ਦੀ ਦਾ ਵੱਛੀ ਆ ਮਗਰ।
ਸੇ ਦਾ ਗੱਲ ਹੈਗੀ ਆ, ਵੱਛੀ ਦੀ ਬਈ ਕੀਮਤੀ ਬਹੁਤ ਆ, ਚੰਗੀਆਂ ਚੀਜ਼ਾਂ ਜੀ।
ਹਾਂ,
ਬਾਕੀ ਜੀ
ਬਾਕੀ ਵੀਰੇ ਆਪ ਗਾਂ ਵੱਡੀ ਫਾਰਮ ਵਾਲੀ ਆ, ਕੋਈ ਛੋਟੀ ਨਹੀਂ ਹੈਗੀ, ਬੱਚਾ ਤਾਂ ਫਿਰ ਮਾਂ ਤੇ ਹੀ ਜਾਊਗਾ। ਠੀਕ ਹੈ ਨਾ।
ਹਾਂ, ਸਹੀ ਗੱਲ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।